ਅਨੂ ਝੁੱਗੇ ਨੰਗਾ ਵਾਲੇ ਵਿੱਚ ਵੱਡੀ ਮਾਤਰਾ ਦੇ ਵਿੱਚ ਸ਼ਰਾਬ ਫੜੀ ਗਈ ਹਲਕੋਲ ਫੜੀ ਦੀ ਹੈ ਕੀ ਕਹਿਣਾ ਚਾਹੋਗੇ ਸਰ ਅੱਜ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਹਨ ਅਸਾਗਰ ਵਿਖੇ ਕਿ ਇੱਕ ਝੁੱਗਰ ਨੰਗਾ ਵਿਖੇ ਕਿਤੇ ਸ਼ਰਾਬ ਲੁਕੋ ਕੇ ਰੱਖੀ ਹੈ ਜਿਸ ਤੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਨਾਲ ਐਕਸਰਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਉਹਨਾਂ ਦੀ ਟੀਮ ਨੂੰ ਨਾਲ ਲੈ ਕੇ ਐਸ ਐਚ ਓ ਨੇ ਉਸ ਜਗ੍ਹਾ ਨੂੰ ਕਾਰਡਨ ਕੀਤਾ ਅਤੇ ਕਾਰਡਨ ਤੋਂ ਸਰਚ ਤੋਂ ਬਾਅਦ ਇਹ ਪਾਇਆ ਗਿਆ ਕਿ ਉੱਥੇ ਤਕਰੀਬਨ 150 ਤੋਂ ਉੱਤੇ ਲੀਟਰ 1.5 ਤੋਂ 200 ਲੀਟਰ ਸਾਨੂੰ ਜਿਹੜੀ ਹੈ ਇੱਕ ਅਲਕੋਹਲ ਮਿਲੀ ਹੈ ਠੀਕ ਹੈ ਜੋ ਇਮੀਡੀਏਟਲੀ ਅਸੀਂ ਉਹਨੂੰ ਉੱਥੇ ਚੈੱਕ ਕੀਤਾ ਜੋ ਇਹ ਪਾਇਆ ਗਿਆ ਕਿ ਉੱਥੇ ਪਿੰਡ ਦੇ ਚਾਰ ਵਿਅਕਤੀਆਂ ਦੇ ਇਹਨੂੰ ਇੱਥੇ ਲਿਆਂਦਾ ਸੀ ਤੇ ਇਹਨੂੰ ਵੇਚਣਾ ਸੀ ਦਿਵਾਲੀ ਦੇ ਦਿਨਾਂ ਦੇ ਵਿੱਚ ਜੋ ਇਮੀਡੀਏਟਲੀ ਉੱਤੇ ਕੇਸ ਰਜਿਸਟਰ ਕੀਤਾ ਗਿਆ ਜਿਹੜੇ ਉਹ ਬੰਦੇ ਅਜੇ ਫਰਾਰ ਨੇ ਉਹਨਾਂ ਦੇ ਲਈ ਵਕਫ ਵਕ ਅਸੀਂ ਡੈਡ ਪਾਰਟੀਆਂ ਬਣਾਤੀਆਂ ਜਿਨੂੰ ਕਿ ਇਮੀਡੀਏਟਲੀ ਗ੍ਰਿਫਤਾਰ ਕਰ ਲਿਆ ਜਾਏਗਾ ਕੇਸ ਜਿਹੜਾ ਹੈਗਾ ਰਜਿਸਟਰ ਕਰ ਦਿੱਤਾ ਗਿਆ ਸਰ ਕਿੰਨੇ ਵਿਅਕਤੀਆਂ ਦੇ ਉੱਪਰ ਕੇਸ ਦਰਜ ਹੋਏ ਇਹ ਚਾਰ ਵਿਅਕਤੀਆਂ ਦੇ ਕੇਸ ਰਜਿਸਟਰ ਕੀਤਾ ਗਿਆ ਫਰ ਇਹਦੇ ਜਿਹੜਾ ਮਨੁੱਖੀ ਜੀਵਨ ਦੇ ਕੀ ਫਰਕ ਪੈਂਦਾ ਜੇ ਇਹਦੇ ਵਿੱਚ ਕੋਈ ਤੇ ਆਮਲਕੋਲ ਹੈ ਇਹ ਜਿਹੜਾ ਇਹਨੂੰ ਦੇਖਣ ਤੇ ਇਸ ਤਰ੍ਹਾਂ ਲੱਗਦਾ ਜਿਹੜਾ ਅਜੇ ਅਸੀਂ ਇਹਦੇ ਚੋਂ ਸੈਂਪਲ ਲਏ ਆ ਉਹਦੀ ਟੈਸਟ ਰਿਪੋਰਟ ਸਾਡੇ ਕੋਲ 1-2 ਦਿਨਾਂ ਚ ਆ ਜਾਏਗੀ ਦੇਖਣ ਤੇ ਇਹ ਜਿਹੜਾ ਇਹਨੂੰ ਐਕਸਟਰਾ ਨਿਊਟਰਲ ਅਲਕੋਹਲ ਕਹਿੰਦੇ ਆ ਜਿਹਦੇ ਤੋਂ ਸ਼ਰਾਬ ਬਣਦੀ ਹੈ ਬੇਸਿਕਲੀ ਪੀ ਨਹੀਂ ਉਹ ਸ਼ਰਾਬ ਹੁੰਦੀ ਹੈ ਇਹਨੂੰ ਪਬਲਿਕ ਨੂੰ ਇਹਦੇ ਚ ਪੈਨਿਕ ਕਰਨ ਦੀ ਲੋੜ ਨਹੀਂ ਹੈ ਉਹ ਸਾਰੀ ਸ਼ਰਾਬ ਪੁਲਿਸ ਡਿਪਾਰਟਮੈਂਟ ਤੇ ਐਕਸਾਈਜ਼ ਨੇ ਮਿਲ ਕੇ ਉਹਨੂੰ ਜ਼ਬਤ ਕਰ ਲਿਆ ਔਰ ਪਰਚਾ ਦਰਜ ਹੋ ਗਿਆ ਤੇ ਇਸ ਤਰ੍ਹਾਂ ਦੀ ਇਹ ਜਿਹੜੀ ਵੈਸੀ ਪੀਣ ਯੋਗ ਸ਼ਰਾਬ ਹੈ ਪਰ ਇਹਦੀ ਕਨਸੈਂਟ੍ਰੇਸ਼ਨ ਜ਼ਿਆਦਾ ਹੁੰਦੀ ਹੈ ਡਿਗਰੀ ਜ਼ਿਆਦਾ ਹੁੰਦੀ ਹੈ ਇਸ ਕਰਕੇ ਨਹੀਂ ਪੀਣੀ ਚਾਹੀਦੀ ਸੋ ਸਾਡੀ ਪਬਲਿਕ ਨੂੰ ਪਰਜੋਰ ਅਪੀਲ ਹੈ ਕਿ ਉਹ ਜੇਕਰ ਕਿਸੇ ਵੀ ਅਜਿਹੇ ਵਿਅਕਤੀ ਕੋਲੋਂ ਸ਼ਰਾਬ ਲੈਂਦੇ ਹੈ ਉਸ ਨੂੰ ਬਿਲਕੁਲ ਨਾ ਪੀਣ ਤੇ ਇਹ ਆਮ ਸ਼ਰਾਬ ਦੇ ਠੇਕੇ ਤੋਂ ਲੈ ਕੇ ਸ਼ਰਾਬ ਸਰ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਪੀਣ ਨਾਲ ਕਈ ਮੌਤਾਂ ਆਈਆਂ ਨੇ ਅੱਜ ਫਰੋਇ ਪਰ ਪੁਲਸ ਵੱਲੋਂ ਪੁਲਸ ਵੱਲੋਂ ਵੱਡੀ ਕਾਮਯਾਬੀ ਮਿਲੀ ਹੈ ਵੀ ਜੋ ਸ਼ਰਾਬ ਨਜਾਇਜ਼ ਨੇ ਬਿਲਕੁਲ ਪ੍ਰਾਪਤ ਕੀਤੀ ਗਈ ਹੈ ਕੀ ਕਹਿਣਾ ਚਾਹੋ ਨਹੀਂ ਉਹ ਇਹ ਅੰਮ੍ਰਿਤਸਰ ਵਾਲਾ ਕੇਸ ਤਾਂ ਨਹੀਂ ਜਾਪ ਰਿਹਾ ਬਿਕੋਜ਼ ਇਹ ਸ਼ਰਾਬ ਜਿਹੜੀ ਹੈ ਐਕਸਟਰਾ ਨਿਊਟਰਲ ਐਲਕੋਹਲ ਹੈ ਉਹ ਮੈਥਨੋਲ ਸੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟ੍ਰੈਜੇਡੀ ਹੋਈ ਸੀ ਉਹ ਮੈਥਨੋਲ ਸੀ ਇਹ ਮੈਥਨੋਲ ਇਹ ਤਾਂ ਇੱਕ ਤਰ੍ਹਾਂ ਦੀ ਸ਼ਰਾਬ ਹੈ ਜਿਹਨੂੰ ਇਮੀਜ ਜਿਹੜੀ ਚੀਜ਼ ਸਰ ਪੜੀ ਗਈ ਹੈ ਸਰ ਉਹਦੇ ਵਿੱਚ ਔਰ ਉਹਦੇ ਵਿੱਚ ਅੰਤਰ ਕੀ ਹੈ ਸਰ ਕਿੰਨਾ ਕ ਅੰਤਰ ਹੈ ਜੀ ਜੀ ਉਹ ਉਹ ਇੰਡਸਟਰੀਅਲ ਪ੍ਰੋਡਕਟ ਹੈ ਮਥਨੋਲ ਇਹ ਡਿਸਟਿਲਰੀ ਪ੍ਰੋਡਕਟਸ ਹੁੰਦੇ ਆ ਜਾਂ ਜਿਹੜੀ ਜਿਹੜੀ ਸ਼ਰਾਬ ਦੀ ਆਮ ਡਿਸਟਿਲੇਸ਼ਨ ਹੁੰਦੀ ਹੈ ਦੋਨਾਂ ਦਾ ਬਹੁਤ ਵੱਡਾ ਹੈ ਕੈਮੀਕਲ ਕੰਪੋਜੀਸ਼ਨ ਦਾ ਕਾਫੀ ਠੀਕ ਥੈਂਕ ਯੂ